ਚੱਲ ਕੰਮ ਤਾਂ ਸਾਰਾ ਹੋ ਗਿਆ, ਨਹਾ ਧੋ ਕੇ ਬੈਠ ਗਈ। ਚੱਲ ਵਧੀਆ, ਉਹਨਾਂ ਦੀ ਪਸੰਦ ਦਾ ਸੂਟ ਪਾਇਆ ਅੱਜ ਤਾਂ, ਪਰ ਥੋੜਾ ਜਿਹਾ ਰੰਗ ਫਿੱਕਾ ਲਿਆਤਾ। ਚੱਲ ਜਿਹੜਾ ਇਹਨਾਂ ਨੂੰ ਪਸੰਦ ਆਇਆ ਉਹੀ ਮੈਨੂੰ ਪਸੰਦ ਹੈ। ਬਸ ਹੁਣ ਤਾਂ ਇੱਕ ਚੀਜ਼ ਦੀ ਕਮੀ ਆ, ਚੂੜੀਆਂ ਰਹਿ ਗਈਆਂ। ਜੇ ਚੂੜੀਆਂ ਹੁੰਦੀਆਂ ਹੋਰ ਵੀ ਚਾਰ ਚੰਦ ਲੱਗ ਜਾਂਦੇ। ਭਾਵੇਂ ਜਿੰਨਾ ਮਰਜ਼ੀ ਲੜਦਾ ਮੇਰੇ ਨਾਲ, ਪਰ ਹੈ ਤਾਂ ਮੈਂ ਉਹਦੇ ਘਰ ਵਾਲੀ, ਐਂ ਤਾਂ ਮੇਰਾ ਮੋਹ ਵੀ ਕਰਦਾ। ਐਨਾ ਕੁ ਤਾਂ ਚੱਲ ਘਰ ਵਾਲੇ ਕਰਦੇ ਹੁੰਦੇ ਨੇ।
ਗੁਲਾਬੋ, ਉਹ ਕਿਵੇਂ ਆ ਮੇਰੇ ਗੁਲਾਬ?
ਆ ਗਏ ਜੀ? ਹਾਂ ਠੀਕ ਹੈ। ਅੱਛਾ, ਚੂੜੀਆਂ ਲਿਆਏ।
ਉਹ ਮੈਂ ਦਿਖਾਤੀਆਂ ਪਹਿਲਾਂ। ਇਹ ਆਹ ਦੇਖ, ਇਹ ਨਵੀਆਂ ਚੱਲੀਆਂ।
ਅੱਛਾ ਜੀ।
ਹਾਂ, ਉਹ ਕੰਚ ਵਾਲੀਆਂ ਵੀ ਨੇ ਇਹ, ਇਹਨਾਂ ਦੇ ਉੱਤੇ ਪਤਾ ਨਹੀਂ ਕੀ ਲਾਇਆ। ਉਹ ਕਹਿੰਦਾ ਇਹ ਬਸ ਥੋੜੇ ਜਿਹੇ ਪੀਸ ਹੀ ਆਏ ਨੇ। ਮੈਂ ਕਿਹਾ ਮੈਂ ਦਿਖਾਇਆ ਵਾਂ ਪਹਿਲਾਂ ਜੇ।
ਇਹ ਤਾਂ ਜੀ ਮਹਿੰਗੀਆਂ ਵੀ ਖਾਸੀਆਂ ਆਈਆਂ ਹੋਣੀਆਂ।
ਮਹਿੰਗੀਆਂ ਮੁੰਗੀਆਂ ਨੂੰ ਛੱਡ, ਮਹਿੰਗੀਆਂ ਤੋਂ ਤੂੰ ਕੀ ਲੈਣਾ, ਤੂੰ ਬਸ ਐਂ ਦੇਖ ਵੀ ਤੈਨੂੰ ਪਸੰਦ ਨੇ।
ਲਓ ਜੀ, ਜਿਹੜੀ ਤੂੰ ਜੀ ਨੇ ਚੀਜ਼ ਸੋਹਣੀ ਲਿਆਂਦੀ ਹੈ ਦੇਖ ਕੇ ਮੈਨੂੰ ਕਿਉਂ ਨਾ ਪਸੰਦ ਆਊਗੀ।
ਹੋਰ ਮੈਨੂੰ ਤਾਂ ਬੜਾ ਚਾਅ ਸੀ ਵੀ ਤੇਰੇ ਨਾਲ ਹੱਥ ਖਾਲੀ ਆ, ਪਹਿਲਾਂ ਚੂੜੀਆਂ ਪਾ ਦਾਂ।
ਕੋਈ ਨਾ ਜੀ, ਮੈਂ ਪਾਉਣੀ ਆ ਚੂੜੀਆਂ।
ਤੇ ਸੂਟ ਵੀ ਸੋਹਣਾ ਲੱਗਦਾ ਹੈ ਨਾ ਨਵਾਂ ਨਵਾਂ।
ਮੈਂ ਉਹੀ ਆਖੀ ਜਾਂਦੀ ਸੀ, ਫਿਰ ਤੂੰ ਜੀ ਖਰੀਦਿਆ ਸੀ, ਫਿਰ ਕਿਉਂ ਨਾ ਪਾਉਂਦੀ ਮੈਂ ਹੈ।
ਆਹ ਚੁੰਨੀ ਮੈਨੂੰ ਬਾਹਲੀ ਪਸੰਦ ਆਈ ਸੀ ਉਹਨਾਂ ਦੀ ਦੁਕਾਨ ਤੇ, ਮੈਂ ਉਹਨੂੰ ਆਖਿਆ ਦੇ ਦੇ।
ਅੱਛਾ ਜੀ, ਠੀਕ ਹੈ ਜੀ। ਦੇਖਦੇ ਜੀ ਆਉਣਗੀਆਂ ਮੇਰੇ, ਆ ਗਈਆਂ ਜੀ।
ਮੈਂ ਕਿਹਾ ਹੱਥ ਮਿਣੇ ਹੋਏ ਨੇ, ਐਂ ਗੱਲ ਨਹੀਂ ਹੈਗੀ ਕੋਈ।
ਠੀਕ ਹੈ ਜੀ।
ਹਾਂ। ਹੋਰ ਕੰਮ ਕੁਮ ਸਾਰਾ ਨਿਬੇੜ ਲਿਆ?
ਹਾਂਜੀ, ਕੰਮ ਤਾਂ ਮੈਂ ਸਾਰੇ ਕਰਤੇ।
ਚੱਲ ਫਿਰ ਮੈਂ ਵੀ ਮੈਸਾਂ ਨੂੰ ਪਾਣੀ ਪਿਆਇਆ ਵਾਂ, ਹੈਨਾ।
ਤੇ ਰੋਟੀ ਨਹੀਂ ਖਾਣੀ?
ਰੋਟੀ ਮੈਂ ਫੇਰ ਖਾ ਲੂੰ, ਪਹਿਲਾਂ ਪਾਣੀ ਪਿਆ ਦਿੰਦਾ ਤੇ ਫਿਰ ਮੈਂ ਆਪੇ ਚੱਕ ਕੇ ਖਾ ਲੂੰ ਰੋਟੀ।
ਅੱਛਾ ਜੀ,
ਹੁਣ ਤੂੰ ਤਿਆਰ ਤੂਰ ਹੋਈ ਆ।
ਠੀਕ ਹੈ ਜੀ। ਤੂੰ ਜੀ, ਮੈਂ ਇੱਕ ਗੱਲ ਕਹਿਣੀ ਸੀ ਤੁਹਾਨੂੰ।
ਹਾਂ ਦੱਸ।
ਤੁਸੀਂ ਮੈਨੂੰ ਜਦੋਂ ਰੁੱਖਾ ਬੋਲਦੇ ਹੋ ਨਾ, ਮੈਨੂੰ ਐਂ ਜਿਹਾ ਲੱਗਦਾ ਮੇਰਾ ਮੋਹ ਨਹੀਂ ਕਰਦੇ।
ਉਹ ਨਹੀਂ ਕਮਲੀਏ, ਤੇਰਾ ਨਹੀਂ ਕਰੂੰ ਹੋਰ ਕਿਹਦਾ ਮੋਹ ਕਰੂੰ? ਮੋਹ ਤਾਂ ਮੈਂ ਬਾਹਲਾ ਕਰਦਾ, ਪਰ ਬਸ ਨਾ ਊਈਂ ਸਾਲਾ ਚੰਦਰਾ ਬਲੱਡ ਐ ਜਾਂ ਵਾਧਾ, ਪਤਾ ਹੀ ਨਹੀਂ ਲੱਗਦਾ ਵੀ ਕਿਹਨੂੰ ਬੋਲੀ ਜਾਂਦਾ, ਭੁੱਲ ਜਾਂਦਾ ਉਦੋਂ ਵੀ ਤੈਨੂੰ ਬੋਲੀ ਜਾਂਦਾ।
ਸੂਟ ਸੋਹਣਾ ਲੱਗਦਾ ਜੀ।
ਸੂਟ ਪੂਰਾ ਸੋਹਣਾ ਲੱਗਦਾ।
ਆਹ ਗੋਟਾ ਜਿਹਾ ਲਿਆਤਾ ਸੀ ਤੁਸੀਂ, ਇਹ ਫਿਰ ਐਂ ਲਾਤਾ ਉਹਨੇ।
ਹਮ, ਵਧੀਆ ਕੀਤਾ ਮੈਂ।
ਨਹੀਂ, ਸੂਟ ਸੋਹਣੇ ਸਿਉਂਦੀ ਆ ਕੁੜੀ।
ਹਾਂ, ਤਾਂ ਹੀ ਮੈਂ ਤੈਨੂੰ ਆਖਿਆ ਸੀ ਪੈਸਿਆਂ ਦੀ ਪਰਵਾਹ ਨਹੀਂ, ਵੀ ਸਮਾਈ ਵਧੀਆ।
ਹਾਂਜੀ ਹਾਂਜੀ, ਨਹੀਂ ਸੂਟ ਸੋਹਣਾ ਲੱਗਦਾ, ਤੁਹਾਡੀ ਪਸੰਦ ਦਾ। ਮੈਂ ਤਾਂ ਆਖਿਆ ਲੈ ਫਿੱਕਾ ਜਿਹਾ ਰੰਗ ਲਿਆ ਤਾਂ ਫਿੱਕਾ ਜਿਹਾ ਲਿਆ ਤਾ।
ਹਾਂ, ਬਸ ਹੁਣ ਦੋ ਤਿੰਨ ਦਿਨ ਇਹੀ ਪਾਈ ਰੱਖੀ।
ਲੈ ਦੋ ਤਿੰਨ ਦਿਨ ਹੁਣ ਮੈਂ ਨਾ ਮਹੀਨਾ ਇਹੀ ਪਾਈ ਜਾਵਾਂ ਮੁੜ ਮੁੜ ਹੈ। ਗਰਮੀ ਦਾ ਮਹੀਨਾ ਤਾਂ ਮੁੜ ਕੇ ਨਾ ਹੁਣ ਭਿੱਜ ਜੂਗਾ ਜੀ।
ਹਾਂ, ਇਹ ਤਾਂ ਹੈ, ਮੈਂ ਤਾਂ ਚੌੜ ਕਰਦਾ ਸੀ।
ਹਮ।
ਚੱਲ ਫਿਰ ਮੈਂ ਪਿਆ ਮੈਂ ਪਾਣੀ।
ਪਿਆਇਓ ਜੀ, ਕੋਈ ਨਾ, ਜੇ ਤੁਸੀਂ ਆਰਾਮ ਕਰਨਾ ਆਰਾਮ ਕਰ ਲਓ ਜੀ, ਮੈਂ ਪਿਆ ਦਿੰਨੀ ਆ।
ਨਹੀਂ ਨਹੀਂ, ਮੈਂ ਪਿਆ ਆਉਣਾ। ਤੇ ਉਹਨੇ ਤੂੰ ਕਹਿੰਦੀ ਕਿਸੇ ਨੇ ਆਉਣਾ ਅੱਜ ਫਿਰ?
ਹਾਂ ਸੱਚ, ਮੈਂ ਤੁਹਾਨੂੰ ਲੈ ਦੱਸਣੀ ਭੁੱਲ ਗਈ ਗੱਲਾਂ ਗੱਲਾਂ 'ਚ। ਉਹ ਭੈਣ ਨੇ ਆਉਣਾ ਸੀ ਨਿੰਮੋ ਨੇ, ਮੈਂ ਆਖਿਆ ਤੁਸੀਂ ਲਈ ਆਉਂਦੇ ਅੱਡੇ ਤੋਂ, ਪਰ ਉਹਦਾ ਐ ਨਹੀਂ ਪਤਾ ਪਰ ਕਿਹੜੀ ਬੱਸ ਤੇ ਆਊਗੀ।
ਨਿੰਮੋ ਨੇ ਆਉਣਾ? ਮੈਂ ਲਿਆ।
ਤੁਸੀਂ ਕਿਤੇ ਜਾ ਕੇ ਖੜ ਜਾਓ, ਪਤਾ ਨਹੀਂ ਚੱਲੀ ਹੋਊ ਕਿ ਨਾ ਹਜੇ।
ਉਹ ਚੱਲ ਕੋਈ ਨਾ, ਜੇ ਤਾਂ ਮੈਂ ਇੱਕ ਦੋ ਬੱਸਾਂ ਦੇਖ ਲੂੰਗਾ, ਜੇ ਤਾਂ ਆ ਗਈ ਉਹ ਬੱਸਾਂ ਤੋਂ ਉਤਰਿਆ ਹੀ ਫਿਰ ਤਾਂ ਮੈਂ ਲੈ ਆਊਂ, ਤੇ ਨਹੀਂ ਫਿਰ ਆਹ ਅੱਡਾ ਖੜਾ, ਤੁਰ ਕੇ ਆ ਜੂਗੀ।
ਠੀਕ ਹੈ, ਦੇਖ ਲਓ ਤੂੰ ਜੀ, ਕਿਤੇ ਔਖਾ ਨਾ ਹੋ ਜੇ, ਅੱਡਾ ਕਿਹੜਾ ਨੇੜੇ ਹੈਗਾ। ਚੱਲ ਹੁਣ ਮੈਂ ਕਿਵੇਂ ਪਤਾ ਲੱਗੇ, ਉਹ ਤਾਂ ਕਹੇ।
ਉਹ ਚੱਲ ਕੋਈ ਨਾ ਆਜੂ, ਉਹ ਤਾਂ ਮੈਂ ਆਪੇ ਹੀ ਲਿਆਉਂ, ਮੇਰੇ ਤੇ ਛੱਡ ਦੇ। ਹਾਂ
ਅੱਛਾ, ਸੁਨੇਹਾ ਦੇ ਕੇ ਗਈ ਸੀ ਨਾ ਉਹ ਤਾਈ ਕੇ, ਜਿਹੜੀ ਦੋ ਵੱਡੀ ਨੂੰਹ ਹੈ ਉਹਦੀ, ਉਹ ਕਹਿੰਦੀ ਸੀ ਅੱਜ ਹੀ ਆਊਗੀ ਵੀ।
ਹਾਂ, ਬਸ ਕੋਈ ਨਾ, ਮੈਂ ਆਪੇ ਇੱਕ ਦੋ ਬੱਸਾਂ ਦੇਖ ਆਉਂਗਾ ਜਾ ਕੇ। ਤੇ ਮੇਰਾ ਅੱਜ ਦਾ ਚਾਅ ਵਾਲੀ ਗੱਲ ਆ ਹੈ ਫਿਰ।
ਠੀਕ ਹੈ ਜੀ, ਸਾਲੀ ਆਊਗੀ ਜੀ ਤੁਹਾਡੀ, ਚਾ ਕੇ ਆਉਣਾ ਚੜੇ ਸਾਨੂੰ।
ਹੋਰ ਵਧੀਆ ਵਧੀਆ ਸਬਜ਼ੀਆਂ ਸੁਬਜ਼ੀਆਂ ਲਿਆਉਣਾ ਮੈਂ, ਨੇ ਪਾਣੀ ਪਾ ਕੇ ਨਾ ਮੈਂ ਸਾਨੂੰ ਸਮਾਨ ਵੀ ਲਈ ਆਉਣਾ ਹੁਣ, ਫਿਰ ਆਊਗੀ।
ਠੀਕ ਹੈ ਜੀ, ਠੀਕ ਹੈ ਜੀ। ਉਹ ਤਾਂ ਅਸੀਂ ਬਾਹਲੇ ਲਾਡਾਂ ਚਾਵਾਂ ਨਾਲ ਪਾਲੀ ਹੋਈ ਹੈ, ਮੇਥੋਂ ਤਾਂ ਬਹੁਤ ਛੋਟੀ ਆ ਉਹ।
ਮਾਂ ਤੂੰ ਦੇਖੀ ਚੱਲ, ਬਿਸਕੁਟ ਲਿਆਉਂ ਤੇ ਨਾਲੇ ਬੱਤਾ ਲਿਆਉਂ, ਬੱਤਾ ਪਿਆਉਂਗਾ, ਗਰਮੀ ਵਾਲੀ ਆ ਨਾ।
ਠੀਕ ਹੈ ਜੀ, ਲਿਆਓ। ਹੋਰ ਚੱਲ ਬੱਤੇ ਉੱਤੇ ਲਿਆਇਓ ਤੁਸੀਂ।
ਹਾਂ ਚੰਗਾ।
ਚੰਗਾ ਜੀ। ਦੇਖ ਲੈ ਕਿੰਨਾ ਚਾਅ ਗਾ ਸਾਲੀ ਦਾ, ਹੋਵੇ ਵੀ ਕਿਉਂ ਨਾ, ਇੱਕੋ ਇੱਕ ਸਾਲੀ ਆ ਉਹਦੇ ਹੈ। ਚੱਲ ਡੀਕ ਕਰਦੀ ਆ ਮੇਰੀ ਭੈਣ ਦੀ, ਸਾਰਾ ਕੁਝ ਤਿਆਰ ਆ, ਇੰਨੇ ਚਲੇ ਖਾਣ ਪੀਣ ਦਾ ਸਮਾਨ ਲੈ ਆਉਣਗੇ।
ਲੈ ਦੱਸ, ਇੰਨਾ ਟਾਈਮ ਹੋ ਗਿਆ, ਜੀਜਾ ਹਜੇ ਤੱਕ ਲੈਣ ਹੀ ਨਹੀਂ ਆਇਆ। ਲੱਗਦਾ ਤੁਰ ਕੇ ਜਾਣਾ ਪਊਗਾ।
ਬਣਾ ਲਾ ਮਾੜਾ ਜਿਹਾ ਵੱਧ ਬਣਾ ਲਈ ਤੂੰ ਕਲਾ ਪਹਿਲਾਂ।
ਲੈ ਓਏ ਆਹਾ ਓਏ,
ਕੀ ਹੋ ਗਿਆ?
ਉਹ ਉਹ ਕੰਜਰ ਦੇ ਸੋਡੀ ਨਜ਼ਰ ਬਾਹਲੀ ਮਾੜੀ ਆ, ਤੁਸੀਂ ਤਾਂ ਕੰਜਰੋ ਪੱਥਰਾਂ ਨੂੰ ਪਾੜ ਦਿੰਦੇ ਹੋ। ਹੈ ਇੱਧਰ ਖੜ ਜਾਓ।
ਇਹ ਤਾਂ ਗੁਲਾਬ ਦਾ ਫੁੱਲ ਹੀ ਜੱਗੀ ਜਮਾ। ਮੈਂ ਤਾਂ ਆਪਦੀ ਛਤਰੀ ਤੇ ਬਹਾਉ ਕਬੂਤਰੀ।
ਹਾਂ ਓਏ।
ਓਏ ਇੱਧਰ ਹੋ ਜਾਓ ਕੰਜਰ ਦੇ, ਨਜ਼ਰ ਲਾ ਦਿੰਦੇ ਹੋ ਤਾਂ।
ਸਤਿ ਸ੍ਰੀ
ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ
ਅਕਾਲ ਜੀ।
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 ਕੌਣ ਹੋ ਤੁਸੀਂ?
ਅਸੀਂ ਪਿੰਡ ਦੇ ਮੋਹਤਬਾਰ ਬੰਦੇ ਆ ਜੀ।
ਜਾਣਦੀ ਨਹੀਂ ਕਰਦੀ ਨਹੀਂ, ਚੱਕ ਕੇ ਮੂੰਹ ਬੁਲਾਉਣ ਲੱਗ ਗਏ ਸਤਿ ਸ੍ਰੀ ਅਕਾਲ।
ਉਹ ਜਾਣ ਪਛਾਣ ਕਰ ਲਓ ਜੀ, ਫੇਰ ਹੀ ਵਧੂਗੀ ਆਪਣੀ।
ਉਹ ਜਾਣ ਪਛਾਣ ਦਾ ਭਾਈ ਘਰੇ ਤੋਂ ਹੀ ਹੁੰਦੀ ਆ ਹੁਣ।
ਹਾਂ
ਉਹ ਤੂੰ ਮਾੜੀ ਜਿਹੀ ਛੋਟੀ ਸੀ, ਉਹ ਜਦੋਂ ਜੱਸੇ ਨੂੰ ਅਸੀਂ ਵਿਆਹ ਕੇ ਲਿਆਂਦਾ ਹੈ, ਹੈਂ ਤਾਂ ਕਰਕੇ ਕੁੜੀ ਭੁੱਲ ਗਈ। ਮੈਂ ਤਾਂ ਚੰਗੀ ਤਰ੍ਹਾਂ ਜਾਣਦਾ ਕੁੜੀ ਨੂੰ।
ਅੱਛਾ ਜੀ, ਜਾਣ ਪਛਾਣ ਕਰ ਲੈਨੇ ਆ ਜੀ।
ਪਰ ਮੈਂ ਨਹੀਂ ਜਾਣਦੀ ਤੁਹਾਨੂੰ।
ਕਰ ਲਾਂਗੇ ਜਾਣ ਪਛਾਣ ਤਾਂ, ਹੁਣ ਅਸੀਂ ਆਧਾਰ ਕਾਰਡ ਲਿਆਵਾਂਗੇ, ਹੋਰ ਕੀ ਹੈ।
ਤੂੰ ਬੁੜਾ ਦਾ ਹੋ ਰਿਹਾ, ਬੁੜਾ ਦਾ ਹੋ ਰਿਹਾ ਤੂੰ, ਤੂੰ ਕਾਹਦੀ ਕਰੇਂਗਾ ਜਾਣ ਪਛਾਣ?
ਹੈਂ
ਕੁਮਾਰੇ ਕੋ ਬੈਠੇ ਹੋ ਜੀ?
ਉਹ ਲੈ
ਤੈਨੇ ਕੀ ਲੈਣਾ?
ਉਹ ਲੈਣਾ ਤਾਂ ਕੀ ਹੈ ਜੀ, ਬਸ ਵਿਆਹ ਵੂਹ ਦਾ ਇਰਾਦਾ ਸੀ ਮੇਰਾ।
ਚੱਲ ਚੱਲ ਪਾਗਲ ਜੇ।
ਓਏ ਭਾਈ ਤੂੰ ਐ ਕਰ ਜਾ, ਇਹਦਾ ਸਾਰੀ ਜੇ ਸਾਰਾ ਦਿਨ ਗੱਲਾਂ ਮਾਰੀ ਗਏ ਨਾ ਤਾਂ ਨਹੀਂ ਮੁੱਕਣੀਆਂ। ਤੂੰ ਜਾ ਚਾਹ ਚੂ ਪੀ ਜਾ ਕੇ।
ਹੂੰ ਪਤਾ ਨਹੀਂ ਕਿੱਥੋਂ ਆ।
ਕਰ ਲਿਓ ਜੀ ਰਾਜੇ ਕਰਨੀ। ਕਹਿੰਦਾ ਮੇਰੇ ਕਨੀ ਦਾ ਹੱਸ ਵੀ ਸੀ, ਤੁਸੀਂ ਵੀ ਕੰਮ ਖਰਾਬ ਕਰਤਾ। ਉਹ
ਉਹ ਕੰਜਰ ਦੇ ਤੁਹਾਨੂੰ ਮਾੜੀ ਮੋਟੀ ਪਛਾਣ ਹੈ ਕਿ ਨਾ?
ਕਹਿੰਦਾ ਮੈਨੂੰ ਤਾਂ ਸੁਪਨੇ 'ਚ ਦੱਸ ਦੇਣ ਇਹੀ ਦਿਸੂ ਅੱਜ ਤਾਂ।
ਉਹ ਕੌਣ ਸੀ ਯਾਰ?
ਓਏ ਇਹ ਜੱਸੇ ਦੀ ਸਾਲੀ ਐ
ਅੱਛਾ
ਅੱਛਾ
ਛੋਟੀ। ਉਹ ਮੈਂ ਤੈਨੂੰ ਦੱਸਦਾ ਗੱਲ ਇੱਕ, ਠੋਡੀ ਦਾ ਕੰਜਰ ਦੇ ਉਹ ਭਰਜਾਈ ਲੱਗੂ ਇਹ।
ਫਿਰ ਤਾਂ ਗੱਲ ਚਲਾਈਏ ਜੱਸੇ ਨਾਲ, ਮੈਂ ਚਲਾਉਣਾ ਗੱਲ।
ਗੱਲ ਚਲਾਈਏ, ਮੇਰਾ ਤਾਂ ਹਾਣ ਪ੍ਰਵਾਨ ਹੀ ਹੈ।
ਉਹ ਕਿਹੜਾ ਹਾਨ ਪ੍ਰਮਾਣ ਕੰਜਰੋ, ਪਹਿਲਾ ਨੰਬਰ ਲੱਗੂਗਾ ਮੇਰਾ।
ਕੌਣ ਤੇਰਾ ਨੰਬਰ ਬੈਠ ਕੇ ਨਾ ਲੱਗੂ?
ਲੈ ਉਹ ਕੰਜਰ ਦੇ ਤੁਸੀਂ ਮੇਰੇ ਨਾਲ ਦੋ ਢਾਈ ਘੰਟੇ ਵੱਡੇ ਹੋ।
ਉਹ ਦੋ ਢਾਈ ਘੰਟੇ ਆਪੇ ਫਿਕਸ ਹੋ ਜਾਂਦਾ ਹੁੰਦਾ, ਕੁਛ ਨਹੀਂ ਹੁੰਦਾ।
ਉਹ ਕੰਜਰ ਦੇ ਤੁਸੀਂ ਗੱਲ ਮੰਨਿਆ ਤਾਂ ਕਰੋ, ਜੇ ਕੰਜਰ ਦੇ ਉਹ ਭੇਲੀ ਫੁੱਟੂ ਫੇਰ ਹੀ ਕਿਤੇ ਡਲੀ ਮਿਲੂ ਤੁਹਾਨੂੰ।
ਉਹ ਤੂੰ ਤਾਂ ਹੁਣ ਬੁੜਾ ਹੋ ਰਿਹਾ ਯਾਰ, ਤੈਨੂੰ ਕੀ
ਓਏ ਉਹੀ ਗੱਲ।
ਲੈ
ਓਏ ਬਾਕੀ ਸੁਣ ਮੇਰੀ ਗੱਲ ਸੁਣ ਲੈ, ਮੈਂ ਇਹਦੇ ਨਾਲ ਦੇਖ ਲਿਆ ਵੀ ਰੰਗ ਢੰਗ ਜੇ ਦੇਖ ਲੈ,
ਸੋਹਣੀ ਲੱਗੂ ਤੇਰੇ ਨਾਲ।
ਹਾਂ
ਇੱਕ ਦੋ ਗੇੜਿਆਂ ਦੀ ਮਾਰ ਹੈ ਬਸ।
ਆਹ ਬਾ ਉਤਰੇ, ਉਹ ਕੰਜਰਾ ਪੈਰ ਤੇ ਮਿੱਟੀ ਨਹੀਂ ਪੈਣ ਦਿੰਦੀ।
ਮੈਂ ਤਾਂ ਜੱਸੇ ਕੋਲੇ ਅੱਜ ਹੀ ਜਾਣਾ।
ਹਾਂ ਤੂੰ ਜਾਣਾ
ਹਾਂ ਹੂੰ।
ਉਹ ਤੂੰ ਮੇਰੀ ਗੱਲ ਸੁਣ, ਹੈਲੋ, ਆਪਾਂ ਮੈਂ ਜਾਊਂ ਸਾਰਿਆਂ ਨੂੰ ਪਹਿਲਾਂ ਤਾਂ।
ਹਾਂ, ਤੂੰ ਜਾਏਗਾ ਕਿਧਰੋਂ?
ਹੱਕ ਮੇਰਾ ਬਣਦਾ ਯਾਰ।
ਹਾਂ, ਚੌਕੀਦਾਰ ਲੱਗਿਆ, ਮੈਂ ਹੁਣੀ ਜਾਣਾ।
ਮੈਂ ਪਹਿਲਾਂ ਜਾਣਾ ਯਾਰ, ਮੈਂ ਜਾਣਾ।
ਉਹ ਨਹੀਂ ਯਾਰ,
ਪਹਿਲਾਂ ਅਸੀਂ ਜਾਵਾਂਗੇ।
ਗਰਮੀ ਕਿੰਨੀ ਆ ਯਾਰ ਅੱਜ, ਗਰਮੀ ਨੇ ਤਾਂ ਜੀ ਕਾਤਾ।
ਹੋ ਫੁੱਲ ਹੋਵੇਂ ਜੇ ਗੁਲਾਬ ਦਾ ਤੂੰ ਸੋਹਣੀਏ, ਵਿਹੜੇ ਆਪਣੇ ਦੇ ਵਿੱਚ ਲਮਾਲਾ।
ਐਂ ਕਰੀ ਲਾ ਤੂੰ ਦੀ ਪਾਣੀ ਅਸੀਂ ਪਾ ਦਿਆ ਕਰਾਂਗੇ।
ਕੰਜਰ ਦੇ, ਤੁਹਾਨੂੰ ਮੈਂ ਆਖਿਆ ਤਾਂ ਹੈਗਾ ਬਈ ਯਾਰ, ਓਏ ਇੱਧਰ ਕੰਜਰ ਦੇ ਆਪਾਂ ਪਰਮਿਟ ਕਟਾਵਾਂਗੇ, ਤੁਸੀਂ ਤਾਂ ਪਹਿਲਾਂ ਹੀ ਵਿੱਚ ਆ ਜਾਂਦੇ ਹੋ ਯਾਰ।
ਤੁਸੀਂ ਗੱਲਾਂ ਮਾਰੋ, ਮੈਂ ਜਾਣਾ।
ਉਹ ਖੜ ਜਾ ਹੁਣ ਤੂੰ ਮੈਂ ਤੇ ਕੰਮ ਗੱਲਾਂ ਚੱਲੀ ਜਾਂਦੀਆਂ।
ਤੂੰ ਭੈਣ ਦਾ ਇਹ ਅੱਟ ਸਿਆਣਾ ਬਣਦਾ ਭੈਣ
ਉਹ ਤੁਸੀਂ ਗੱਲਾਂ ਦਾ ਮਾਰ ਲਓ।
ਨਾ ਬਈ, ਐ ਨਹੀਂ। ਚਲੋ ਕਰਾਂ, ਉਹ ਅਗਲਾ ਚਾਹ ਪਾਣੀ ਪੀਂਦਾ ਹੋਊ, ਕੰਜਰ ਦੇ ਮਹੂਰਤ ਖਰਾਬ ਕਰਦੇ ਨੇ ਅਗਲੇ ਦਾ। ਆ ਜਾਓ ਇੱਧਰ।
ਉਹ ਮੈਨੂੰ।
ਭੈਣ ਕਿੱਥੇ ਆ? ਭੈਣੇ, ਭੈਣੇ।
ਲੈ ਨਿੰਮੋ ਤਾਂ ਆ ਵੀ ਗਈ। ਆ ਜਾ ਆ ਜਾ ਨਿੰਮੋ, ਤੈਨੂੰ ਡਿੱਕੀ ਜਾਂਦੀ ਸੀ ਮੈਂ। ਹੋਰ ਕਿਵੇਂ ਆ, ਠੀਕ ਹੈ?
ਠੀਕ ਆ, ਵਧੀਆ ਭੈਣੇ, ਤੂੰ ਦੱਸ ਕਿਵੇਂ ਆ?
ਠੀਕ ਹੈ, ਵਧੀਆ।
ਕੀ ਆ ਭੈਣੇ, ਇੰਨੀ ਗਰਮੀ ਉਤੋਂ ਧੁੱਪ, ਮਸਾਂ ਆਈਆਂ ਤੁਰ ਕੇ, ਮੈਨੂੰ ਤਾਂ ਕੋਈ ਲੈਣ ਵੀ ਨਹੀਂ ਆਇਆ।
ਓਹੋ, ਕਾਹਨੂੰ ਨੀ ਲੈਣ ਗਿਆ, ਬਹਿ ਜਾ ਇੱਥੇ। ਤੇਰਾ ਜੀਜਾ ਗਿਆ ਸੀਗਾ, ਆ ਹੁਣੀ ਆਇਆ, ਅੱਧਾ ਪੌਣਾ ਘੰਟਾ ਹੋਇਆ ਤੈਨੂੰ ਡੀਕ ਡੀਕ ਕੇ। ਹੁਣ ਮੈਨੂੰ ਤਾਂ ਪਤਾ ਨਹੀਂ ਸੀਗਾ ਵੀ ਤੂੰ ਹੁਣ ਕਦੋਂ ਕੁ ਆਏਂਗੀ।
ਲੈ ਹੁਣ ਟਾਈਮ ਦਾ ਤਾਂ ਪਤਾ ਹੀ ਸੀ, ਇੰਨੀ ਧੁੱਪ ਹੈ, ਦੇਖੀ ਪਸੀਨਾ ਕਿਵੇਂ ਆਈ ਜਾਂਦਾ, ਥੱਕ ਗਈ ਮੈਂ ਤਾਂ ਤੁਰਦੀ ਤੁਰਦੀ।
ਚੱਲ ਚੱਲ ਕੋਈ ਨਾ, ਤੂੰ ਐ ਕਰ, ਮੈਂ ਤੇਰੇ ਵਾਸਤੇ ਪਾਣੀ ਲਿਆਉਣੀ ਆ, ਬੈਠ ਤੂੰ ਚੰਗਾ, ਠੀਕ ਹੋ ਕੇ ਬਹਿ ਜਾ।
ਹਾਂ ਕੋਈ ਨਾ, ਲਿਆ ਦੇ।
ਲੈ ਹੋ ਠੀਕ ਸੀ ਬੇਬੇ ਹੋਰੇ ਸਾਰੇ?
ਹਾਂ ਭੈਣੇ, ਘਰੇ ਸਾਰੇ ਵਧੀਆ ਨੇ, ਤੂੰ ਦੱਸ ਤੂੰ ਕਿਵੇਂ ਰਹਿੰਦੀ ਆ?
ਮੈਂ ਤਾਂ ਠੀਕ ਆ, ਵਧੀਆ। ਲੋਟ ਹੋ ਕੇ ਬਹਿ ਜਾ, ਥੱਕੀ ਆਈ ਹੋਏਗੀ।
ਲੋਟ ਹੀ ਬੈਠਦੀ ਆ, ਕੀ ਕਰਾਂ।
ਤੇਰੇ ਜੀਜੇ ਨੂੰ ਤਾਂ ਚਾਅ ਚੜਿਆ ਪਿਆ ਵੀ ਮੇਰੀ ਸਾਲੀ ਆਊਗੀ।
ਆਹੋ, ਜੇ ਚਾਹ ਤੀ ਲੈਣ ਤਾਂ ਕੋਈ ਨਹੀਂ ਗਿਆ ਮੂਰੇ।
ਲੈਣ ਗਿਆ ਸੀ ਬਸ, ਤੂੰ ਉਹਨੂੰ ਪਤਾ ਹੀ ਨਹੀਂ ਲੱਗਿਆ ਵੀ ਕਿਹੜੇ ਟਾਈਮ ਆਊ, ਖੜਾ ਰਿਹਾ ਉਹ ਤਾਂ ਬੋਲਿਆਂ ਵਾਂਗੂ ਤੜਕੇ ਦਾ ਉੱਥੇ।
ਕਾਹਨੂੰ, ਤੁਹਾਡੇ ਤਾਂ ਪਿੰਡ ਦੇ ਲੋਕ ਵੀ ਮੈਨੂੰ ਤਾਂ ਊਈਂ ਪਾਗਲ ਜਿਹੇ ਲੱਗਦੇ ਨੇ।
ਕਿਉਂ, ਕੀ ਗੱਲ ਹੋ ਗਈ?
ਤੇ ਹੋਰ ਪਤਾ ਨਹੀਂ ਕੌਣ ਸੀਗੇ, ਉਹੀ ਸਤਿ ਸ੍ਰੀ ਅਕਾਲ ਬੁਲਾਉਣ ਲੱਗ ਗਏ ਲੈ ਮੈਨੂੰ, ਵੀ ਮੈਂ ਤਾਂ ਜਾਣਦੀ ਵੀ ਨਹੀਂ ਉਹਨਾਂ ਨੂੰ।
ਚੇ ਕਹੇ ਜੇ ਸੀ ਭਲਾ?
ਕਿਹੇ ਜਿਹੇ ਤੀ ਉਹੀ ਤੀ ਅਨਪੜ੍ਹ ਜਿਹੇ ਲੱਗੇ ਮੈਨੂੰ ਤਾਂ।
ਨਹੀਂ ਚੱਲ ਕੋਈ ਨਾ, ਇਹ ਹੋ ਗਿਆ ਹੋਊਗਾ, ਮੈਡਮ ਤੁਰੀ ਆਉਂਦੀ ਐ, ਸੁਖਣਾ ਮੇਰੀ ਭੈਣ ਪੜ੍ਹੀ ਲਿਖੀ ਐ। ਹੈਂ,
ਪੜ੍ਹੀ ਲਿਖੀ ਤਾਂ ਹੈਗੀ ਆ, ਪਰ ਉਹਨਾਂ ਨੂੰ ਇੰਨੀ ਅਕਲ ਨਹੀਂ ਹੈਗੀ ਵੀ ਐਵੇਂ ਕਿਸੇ ਨੂੰ ਬੁਲਾਇਆ ਨਹੀਂ ਕਰਦੇ।
ਚੱਲ ਬਸ, ਤੂੰ ਤਾਂ ਨਹੀਂ ਕੁਛ ਬੋਲੀ?
ਨਾ, ਮੈਨੇ ਕੀ ਕਹਿਣਾਗਾ, ਐਵੇਂ ਬਸ
ਚੱਲ ਕੋਈ ਨਾ, ਉਹਨਾਂ ਨੂੰ ਬੋਲੀ ਜਾਣ ਦੇ, ਹੋਊਗਾ ਕੋਈ ਨਾ ਕੋਈ, ਬੈਠੇ ਰਹਿੰਦੇ ਨੇ। ਆਹ ਤੈਨੂੰ ਪਤਾ ਮੋੜਾ ਮਾੜਾ ਜਾਂ ਤੇ ਉਹ ਹੋਣਗੇ।
ਹਾਂ, ਉਹੀ ਠੀਕ ਹੈ, ਹੋਰ ਕਿੰਨਾ ਨੇ ਹੋਣਾ।
ਚੱਲ ਕੋਈ ਨਾ, ਤੂੰ ਹੁਣ ਐਂ ਦੱਸ ਚਾਹ ਬਣਾ ਕੇ ਦੇਵਾਂ ਕਿ ਹੁਣ ਤਾਂ ਤੇਰਾ ਜੀਜਾ ਬੱਤੇ ਬੁੱਤੇ ਵੀ ਲੈਣ ਗਿਆ ਹੋਇਆ ਤੇਰੇ ਵਾਸਤੇ।
ਭੈਣੇ, ਇੰਨੀ ਗਰਮੀ 'ਚ ਚਾਹ ਪਿਆਏਂਗੀ? ਬੱਤਾ ਹੀ ਪਿਆ ਦੇ।
ਚੱਲ ਕੋਈ ਨਾ, ਚੱਲ ਬੱਤਾ ਲੈਣ ਗਿਆ ਹੋਇਆਗਾ, ਆ ਜਾਂਦੇ ਉਹ ਪੀ ਲਈ ਚੰਗਾ।
ਅੱਛਾ, ਲੈਣ ਗਿਆ ਨਹੀਂ, ਮੈਨੂੰ ਤੇ ਬੱਤਾ ਲੈਣ ਪਹਿਲਾਂ ਵਗ ਗਿਆ ਹੈ।
ਉਹ ਉਧਰ ਦੀ ਉਧਰ ਬੱਤਾ ਲੈਣ ਹੀ ਵਗ ਗਿਆ ਮੈਨੂੰ ਲੱਗਦਾ। ਉਹਨੇ ਆਖਿਆ ਵੀ ਹਜੇ ਕੀ ਪਤਾ ਕਦੋਂ ਕਾਊਗੀ, ਐ ਨਹੀਂ ਪਤਾ ਬੱਤਾ ਬੁੱਤਾ ਲੈ ਕੇ ਸਮਾਨ ਸਾਰਾ ਫੇਰ ਫਿਰ ਅੱਡੇ ਤੇ ਵਗ ਜੇ, ਉਹਨੂੰ ਪਤਾ ਵੀ ਨਾ ਹੋਵੇ ਵੀ ਉਹ ਤਾਂ ਘਰੇ ਆਈ ਬੈਠੀ ਐ।
ਲੈ ਹੋਰ ਭੈਣ, ਹੈਗਾ ਤਾਂ ਜੀਜਾ ਬੌਲਾ ਹੀ ਆ। ਹੁਣ ਉੱਥੇ ਵਗ ਜਾਊਗਾ, ਜਦੋਂ ਮੈਂ ਖੜੀ ਤੇ ਉਦੋਂ ਗਿਆ ਨਹੀਂ ਹੈਗਾ। ਦੇਖ ਲੈ, ਚੱਲ ਵਧੀਆ, ਫਿਰਨ ਦੇ ਧੁੱਪ 'ਚ ਦੇਣ ਦੇ ਗੇੜੇ, ਮੈਂ ਵੀ ਤਾਂ ਮਸਾਂ ਆਈ ਆਂਗੀ ਗਰਮੀ 'ਚ।
ਕੀ ਕਿਹਾ ਤੂੰ ਨਿੰਮੋ, ਵਧੀਆ ਉਹਨੂੰ ਵੀ ਤਾਂ ਪਤਾ ਲੱਗੇ ਸਾਲੀ ਦੇ ਆਉਣ ਦੀ ਕਿੰਨੀ ਡੀਕ ਹੁੰਦੀ ਆ। ਵਧੀਆ ਝਾਕੀ ਜਾਊ ਖੜਾ ਉੱਥੇ, ਹੋਰ ਕੀ ਐ।
ਹੋਰ ਵਧੀਆ। ਤੇ ਹੋਰ ਤੇ ਭੈਣੇ, ਮਾਸੀ ਨਹੀਂ ਦਿੰਦੀ ਹੈਗੀ?
ਅੱਛਾ ਬੇਬੇ, ਉਹ ਤਾਂ ਪਿੰਡ ਗਈ ਹੋਈ ਐ ਰੱਖੜੀ ਲੈ ਕੇ, ਦੋ ਚਾਰ ਦਿਨ ਲਾ ਕੇ ਆਊਗੀ।
ਲੈ ਭੈਣੇ, ਆਹ ਗਲਾਸ ਤਰੀ ਪੀ ਲਿਆ ਪਾਣੀ ਤਾਂ ਮੈਂ। ਤੇ ਭੈਣੇ, ਆਉਂਦੀ ਹੋਈ ਦੇਖ ਰਹੀ ਤੀ ਮੈਂ ਤਾਂ, ਆਹ ਤੁਹਾਡੀ ਆ ਤੇਰੀ ਦਰਾਣੀ ਨੇ ਬਲਾਈ ਸੋਹਣਾ ਘਰ ਪਾ ਲਿਆ ਹੈ।
ਹਾਂ ਨਿੰਮੋ, ਚੱਲ ਵਧੀਆ ਵਧੀਆ ਘਰ ਪਾ ਲਿਆ ਇਹਨਾਂ ਨੇ, ਆਪਾਂ ਵੀ ਮਿਸਤਰੀ ਲਵਾਵਾਂਗੇ ਹੁਣ। ਮੈਂ ਕਿਹਾ ਚੱਲ ਪਾਈ ਲਪੂਈ ਜੀ ਕਰਾ ਲਈਏ ਸਾਰਾ, ਹੁਣ ਨਾ ਆਪਦਾ ਵਧੀਆ ਬਣਾ ਲਾਂਗੇ ਆਪਾਂ ਮਕਾਨ।
ਹੋਰ ਹੋਰ ਮੈਂ ਤਾਂ ਆਪ ਹੀ ਕਹਿੰਦੀ ਤੀ, ਨਾਲੇ ਅੱਜ ਕੱਲ ਤਾਂ ਸਾਰਿਆਂ ਨੇ ਪਾ ਰੱਖੇ ਨੇ, ਆਹੀ ਆ ਤੁਹਾਡਾ ਹੀ ਕੱਚਾ ਜਿਹਾ ਘਰ ਹੈਗਾ। ਦੇਖੀ, ਆਏ ਨਹੀਂ ਪਤਾ ਮੀਂਹ ਕਣੀ ਚ ਕਿਹੜੇ ਵੇਲੇ ਡਿੱਗ ਜੇ ਛੱਤ ਵੀ।
ਓਹੋ ਨਹੀਂ ਚੋਂਦਾ ਨਹੀਂ ਹੈਗਾ, ਹੈਗਾ ਤਾਂ ਪੱਕਾ, ਲਪਾਈ ਕਰਨ ਵਾਲੀ ਹੈ। ਕੋਈ ਨਾ, ਜਦੋਂ ਤੂੰ ਫੇਰ ਆਏਂਗੀ ਨਾ ਤੈਨੂੰ ਕੋਠੀ ਵਰਗਾ ਘਰ ਮਿਲੂਗਾ, ਪੂਰੀ ਹਵੇਲੀ ਵਰਗਾ ਬਣਾ ਦਾਂਗੇ।
ਲੈ ਨੀ ਭੈਣੇ, ਮੈਨੂੰ ਕਾਹਨੂੰ ਦੀਂਦਾ, ਆਹ ਦੇਖ ਲੈ, ਲੈ ਕੰਧਾਂ ਤਾਂ ਤੁਸੀਂ ਮਿੱਟੀ ਨਾਲ ਕੱਢ ਰੱਖੀਆਂ ਨੇ।
ਨਾ ਕੁੜੇ ਨਿੰਮੋ, ਤੇਰੀ ਭੈਣ ਦਾ ਘਰ ਕਿਉਂ ਨਿੰਦਦੀ ਹੈ? ਭੈਣਾਂ ਤਾਂ ਸਲਾਉਂਦੀਆਂ ਹੁੰਦੀਆਂ ਨੇ, ਬੇਸ਼ੱਕ ਜਮੀ ਟੁੱਟਿਆ ਫੁੱਟਿਆ ਹੋਵੇ।
ਭੈਣੇ, ਮੈਂ ਨਿੰਦਦੀ ਨਹੀਂ ਹੈਗੀ, ਮੈਂ ਤਾਂ ਸਗੋਂ ਦੀ ਇਹ ਚਾਹੁੰਦੀ ਆ ਵੀ ਤੇਰਾ ਘਰ ਵੀ ਹੋਰਾਂ ਵਾਂਗੂ ਪੱਕਾ ਹੋ ਜੇ।
ਚੱਲ ਕੋਈ ਨਾ, ਪਾ ਲਾਂਗੇ, ਜਦੋਂ ਨੂੰ ਫੇਰ ਆਏਂਗੀ ਪੱਕੇ ਘਰ 'ਚ ਹੀ ਆਏਂਗੀ। ਲੈ ਤੇਰਾ ਜੀਜਾ ਤਾਂ ਹਜੇ ਨਹੀਂ ਆਇਆ।
ਚੱਲ ਕੀ ਪਤਾ ਕਿੱਥੇ ਰਹਿ ਗਿਆ।
ਮੈਂ ਤਾਂ ਐਂ ਕਹਿੰਦੀ ਤੈਨੂੰ ਘੁੱਟ ਕੇ ਚਾਹ ਬਣਾ ਕੇ ਦੇ ਦਿੰਦੀ ਆ ਪਹਿਲਾਂ, ਫਿਰ ਤੂੰ ਉਹ ਠੰਡਾ ਪੀ ਲੈ।
ਚੱਲ ਕਿਹੜੇ ਪਿਆਉਂਗੇ ਬੱਤੇ ਤੁਸੀਂ, ਚਾਹ ਹੀ ਕਰ ਦੇ।
ਲੈ ਕਹਿੰਦੀ ਕਿਹੜੇ ਪਿਆਉਂਗੇ, ਹਨ ਤਾਂ ਚਾਅ ਚੜਿਆ ਪਿਆਗਾ ਗੋਡੇ ਗੋਡੇ। ਲੈ ਦੱਸ,
ਜਦੋਂ ਆ ਗਿਆ ਬੱਤਾ ਵੀ ਪੀ ਲੂੰਗੀ, ਚੱਲ ਚਾਹ ਹੀ ਕਰ ਦੇ ਉਹਨੇ।
ਚੱਲ ਮੈਂ ਤੇਰੇ ਵਾਸਤੇ ਚਾਹ ਹੀ ਬਣਾ ਦਿੰਨੀ ਆ, ਹੋਰ ਉਹਦਾ ਕੀ ਪਤਾ ਕਮਲੇ ਦਾ, ਐ ਨਹੀਂ ਪਤਾ ਅੱਡੇ ਤੇ ਖੜਾ ਹੋਵੇ ਉੱਥੇ।
ਹੋਰ
ਚੱਲ ਆ ਜਾਊਗਾ, ਮੈਂ ਬਣਾਉਣੀ ਆ ਚਾਹ।
ਕੀ ਹੈ ਭੈਣ ਵੀ ਦੱਸ, ਕਹਿੰਦੀ ਲੈ ਨਿੰਦਦੀ ਆ ਘਰ ਨੂੰ, ਨਿੰਦਦੀ ਥੋੜੀ ਆ, ਮੈਂ ਤਾਂ ਐਂ ਕਹਿੰਦੀ ਆ ਵੀ ਪੱਕਾ ਘਰ ਬਣ ਜੇ ਮੇਰੀ ਭੈਣ ਦਾ ਵੀ। ਚੱਲ।
ਦੱਸ ਆਪਾਂ ਪੈਂਚਰ।
ਆ ਗਏ ਜੀ, ਲੈ ਸਮਾਨ ਫੜਾ ਦੋ, ਡਿੱਕੀ ਜਾਂਦੀ ਆ ਨਿੰਮੋ ਆ ਗਈ ਨਾ ਆਪਣੀ।
ਓਏ ਆ ਗਿਆ ਯਾਰ। ਉਹ ਸਮਾਨ ਕਿੱਥੋਂ ਦੇਵਾਂ ਤੈਨੂੰ ਮੈਂ? ਪਹਿਲਾਂ ਤਾਂ
ਸਮਾਨ ਬੱਤਾ ਬੁੱਤਾ ਕਿੱਥੇ ਰੱਖਤਾ?
ਓਏ ਬੱਤਾ ਕਿੱਥੋਂ ਲਿਆਇਆ, ਅੱਡੇ ਤੇ ਗਿਆ, ਮੇਰੇ ਸਾਲ ਦਾ ਪੈਂਚਰ ਹੋ ਗਿਆ, ਗਾਹਾਂ ਦੁਕਾਨ ਬੰਦ, ਉੱਥੇ ਹੀ ਭੁੱਲਿਆ ਮੈਂ ਤਾਂ ਦੁਕਾਨ ਤੇ ਸਾਰਾ ਸਮਾਨ ਲੈ ਕੇ।
ਓਹੋ ਜੀ ਓਹੋ, ਤੁਹਾਨੂੰ ਐ ਤਾਂ ਪਤਾ ਸੀ ਮੇਰੀ ਸਾਲੀ ਨੇ ਇੰਨਾ ਤਾਂ ਤੁਸੀਂ ਚਾਅ ਕਰੀ ਜਾਂਦੇ ਸੀ। ਉਹ ਤਾਂ ਚੱਲ ਸ਼ੁਕਰ ਆ ਮੈਂ ਚਾਹ ਦੀ ਘੁੱਟ ਬਣਾ ਕੇ ਦੇਤੀ ਹੈ, ਉਹ ਤਾਂ ਹੁਣ ਤੱਕ ਭੁੱਖੀ ਬੈਠੀ ਰਹਿੰਦੀ, ਬੱਤਾ ਤਾਂ ਲੈ ਆਉਣਾ ਸੀ ਜੀ ਤੁਸੀਂ।
ਉਹ ਦੋ ਰੋਟੀਆਂ ਖਵਾਉਣ ਦੀ ਭੁੱਖੀ ਕਿਵੇਂ ਰਹਿ ਜੂਗੀ?
ਹੁਣ ਜੇ ਰਹਿ ਗਿਆ ਤਾਂ ਰਹਿ ਗਿਆ ਯਾਰ।
ਲੈ ਹੁਣ ਐ ਤਾਂ ਪ- ਫਿਰ ਪਤਾ ਤਾਂ ਹੋਣਾ ਚਾਹੀਦਾ ਜੀ ਵੀ ਮੇਰੀ ਸਾਲੀ ਹੈ, ਜੇ ਕੋਈ ਠੰਡਾ ਤੱਤਾ ਕੁਛ ਨਾ ਕੁਛ ਤਾਂ ਲਿਆਉਣਾ ਸੀ, ਕੋਈ ਭੁਜੀਆ ਬਿਸਕੁਟੀ ਫੜ ਲਿਆਉਂਦੇ, ਚੱਲ ਚਾਹ ਨਾ ਖਾ ਲੈਂਦੀ ਜਵਾਕੜੀ।
ਉਹ ਜਦੋਂ ਤੈਨੂੰ ਆਖੇ ਨਾ ਮੈਂ ਭੁੱਲਿਆ ਆ, ਤੂੰ ਫੇਰ ਕਹਿ ਦਿੰਦੀ ਆ ਲਿਆ ਆਉਂਦਾ, ਕਿੱਥੋਂ ਲਿਆ ਆਉਂਦਾ?
ਆਹ ਤਾਂ ਜੀ ਗੁੱਸੇ ਵਾਲੀ ਗੱਲ ਹੁੰਦੀ ਹੈ ਫਿਰ, ਆਹ ਚੰਗੀ ਗੱਲ ਨਹੀਂ ਹੁੰਦੀ ਜੀ। ਆਹੋ ਆਕੇ ਮੈਂ ਤਾਂ ਭੁੱਲਿਆ ਆ ਭੁੱਲਿਆ ਆ।
ਤੂੰ ਇੰਨਾ ਤੂੰ ਇੰਨਾ ਉੱਚੀ ਬੋਲਦੀ ਕਿਵੇਂ ਆ ਮੇਰੇ ਨਾਲ? ਹੁਣ ਤਾਂ
ਆ ਕੀ ਕਰਦੇ ਆ ਜੀ?
ਇੱਕ ਮੇਰੀ ਗੱਲ ਹੋਰ ਸੁਣ ਲੈ, ਜੇ ਉਹਦੇ ਸਾਹਮਣੇ ਰੋਈ ਜਾਂਦੀ ਹੈ ਨਾ ਤਾਂ ਗਲ ਵੜ ਦੂੰ ਤੇਰਾ।
ਨਾ ਜੀ, ਨਹੀਂ ਰੋਂਦੀ ਜੀ।
ਮੈਂ ਵੀਹ ਵਾਰੀ ਆਖਿਆ ਤੈਨੂੰ ਵੀ ਮੈਨੂੰ ਗੁੱਸਾ ਨਾ ਦਵਾਇਆ ਕਰ, ਵੀ ਮੈਂ ਤੈਨੂੰ ਪਿਆਰ ਕਰਦਾ, ਫਿਰ ਵੀ ਗੁੱਸਾ ਦਵਾਉਣੀ ਆ ਜਾਣ ਜਾਣ।
ਚੱਲ ਮੈਂ ਤਾਂ ਹੀ ਕਹਿੰਦੀ ਸੀ ਜੀ, ਚੱਲ ਬਿਸਕੁਟਾਂ ਦੀ ਡੱਬੀ ਲਿਆ ਦੋ, ਮੈਂ ਤਾਂ ਉਹੀ ਖਵਾ ਦੂੰਗੀ ਚਾਹ ਨਾਲ।
ਸਾਲੀ ਬਿਸਕਟਾਂ ਦੀ ਚੱਬਾ ਗਿਆ ਮੇਰੀ ਅੱਖਾਂ ਤੋਂ ਪਰਾਂ, ਖਵਾਉਣਾ ਤੈਨੂੰ ਲੱਡੂ। ਵੀਹ ਵਾਰੀ ਆਖਿਆ ਵੀ ਮੇਰਾ ਬਲੱਡ ਵੱਧਦਾ, ਨਾ ਛੇੜਿਆ ਕਰ।
ਠੇਕਿਆਂ 'ਚ ਪਈ ਜਿਹੜੀ ਬੋਤਲਾਂ 'ਚ ਬੰਦ ਫਿਰ ਉਹ ਟੁੱਟਦੀ ਰੇ ਸਹਾਰਾ ਦਿੰਦੀ ਐ। ਕਿੰਨਾ ਠੰਡਾ ਠੰਡਾ ਪਾਣੀ ਹੈ।
ਆ ਮੈਂ ਕਿਹਾ ਨਿੰਮੋ, ਹਾਂ ਤੇਰਾ ਜੀਜਾ ਹੈ, ਤੂੰ ਐ ਮੂੰਹ ਜਿਹਾ ਕਰੀ ਬੈਠੀ ਆ।
ਹੋਰ ਜੀਜਾ ਠੀਕ ਹੈ?
ਮੈਂ ਕਿਹਾ ਠੀਕ ਆ, ਤੂੰ ਦੱਸ।
ਠੀਕ ਆ ਜੀਜਾ, ਆਏਂ ਜੇ ਕਾਹਤੋਂ ਕਰਦਾ?
ਓਏ ਊਈਂ ਫੇਰ ਪਿਆਰ ਨਾਲ, ਤੂੰ ਤਾਂ ਖੜੀ ਹੋ ਕੇ ਮਿਲੀ ਨਹੀਂ, ਬੈਠੀ ਆ ਤੂੰ ਤਾਂ ਮੌਜਾਂ ਨਾਲ।
ਮੈਂ ਤਾਂ ਹੱਥ ਧੋਈ ਜਾਨੀ ਆ ਜੀਜਾ, ਹੁੰਨੀ ਆ ਖੜੀ।
ਹੱਥਾਂ ਨੂੰ ਤੇਰਿਆਂ ਨੂੰ ਕੀ ਹੋਇਆ ਮੈਨੂੰ ਐ ਤਾਂ ਦੱਸ ਦੇ।
ਕਾਹਨੂੰ ਇੱਥੇ ਮਿੱਟੀ ਜੀ ਲੱਗ ਗਈ ਤੁਹਾਡੇ ਕੱਚੇ ਕਰਕੇ।
ਹੋਰ ਤੂੰ ਤਾਂ ਕੋਠੀ ਚੋਂ ਆਈ ਆ, ਗੱਲਾਂ ਕਰਦੇ ਆ, ਤੂੰ ਤਾਂ ਝੇਡਾਂ ਕਰਦੇ ਆ ਜੀਜੇ ਨੂੰ।
ਦੇਖ ਲੈ, ਮੇਰੇ ਤਾਂ ਚੁੰਨੀ ਵੀ ਭਿੱਜ ਗਈ, ਦੇਖੀ ਇੰਨੀ ਸੋਹਣੀ।
ਉਹ ਤੂੰ ਫਿਰ ਇੱਥੇ ਕਿਉਂ ਆਇਆ? ਉੱਥੇ ਬਾਲਟੀ 'ਚ ਤੈਨੂੰ ਪਾਣੀ ਲਿਆ ਆਂਦਾ।
ਰਹਿਣ ਦੇ, ਠੰਡਾ ਤਾਂ ਤੇਥੋਂ ਲਿਆ ਕੇ ਨਹੀਂ ਦਿੱਤਾ ਗਿਆ।
ਓਏ ਮੈਂ ਲੈਣ ਗਿਆ ਸੀ, ਉੱਥੇ ਹੀ ਭੁੱਲਿਆ ਆ, ਹੁਣ ਲਿਆਉਂ ਤੈਨੂੰ ਸਾਰਾ ਕੁਛ। ਆਖਿਆ ਤਾਂ ਹੈਗਾ ਤੇਰੀ ਭੈਣ ਨੂੰ। ਤੇ ਨਾ ਮੈਂ ਇੱਕ ਗੱਲ ਹੋਰ ਕਰਦਾ, ਤੂੰ ਤਾਂ ਦਿਨੋਂ ਦਿਨ ਸੋਹਣੀ ਹੋਈ ਜਾਂਦੀ ਆ, ਤੇਰਾ ਰਿਸ਼ਤਾ ਮੈਂ ਇੱਥੇ ਕਰਾਉਂਗਾ ਸਾਡੇ ਪਿੰਡ।
ਹਾਂ ਹਾਂ ਜੀਜਾ, ਆ ਬੰਨੇ ਹੱਥ, ਇਹੋ ਜਿਹੇ ਪਿੰਡ 'ਚ ਮੈਂ ਨਹੀਂ ਵਿਆਹ ਕਰਾ ਸਕਦੀ।
ਇਹੋ ਜਿਹਾ ਕਹਿ ਜਾ ਪਿੰਡ, ਸੋਹਣੇ ਸੋਹਣੇ ਮੁੰਡੇ ਸੱਤ ਸੱਤ ਫੁੱਟ ਤਾਂ ਕੱਦ ਨੇ ਨੌਜਵਾਨਾਂ ਦੇ।
ਲੈ ਦੇਖ ਲਿਓ ਤਾਂ ਮੈਨੇ ਆਉਂਦੀ ਹੋਈ ਨੇ, ਪਤਾ ਨਹੀਂ।
ਓਏ ਤੂੰ ਕੋਈ ਹੋਰ ਹੀ ਦੇਖ ਲਿਆ ਹੋਊ।
ਨਾ, ਮੈਂ ਨਹੀਂ ਕਰਾਉਂਦੀ ਹੈਗੀ।
ਓ ਮਾਹਾ ਤੂੰ ਤਾਂ ਨਾ ਨਜ਼ਾਰੇ ਲਏਂਗੀ ਇੱਥੇ, ਪੰਦਰਾਂ ਪੰਦਰਾਂ ਵੀਹ ਵੀਹ ਕਿੱਲਿਆਂ ਵਾਲੇ ਮੁੰਡੇ ਆ। ਹੈਂ
ਮੈਨੂੰ ਨਾ ਕਿੱਲਿਆਂ ਦੀ ਝਾਕ ਨਹੀਂ ਹੈਗੀ, ਮੈਂ ਪੜ੍ਹੀ ਲਿਖੀ ਆ ਤੇ ਆਪਦੇ ਵਰਗਾ ਪੜ੍ਹਾ ਲਿਖਾ ਮੁੰਡਾ ਹੀ ਲੱਭੂੰਗੀ।
ਉਹ ਪੜ੍ਹੇ ਲਿਖੇ ਬਥੇਰੇ ਆ ਇੱਥੇ, ਬੀ ਐਮ ਏ ਕਰੀ ਫਿਰਦੇ ਆ, ਮੈਂ ਵੀ ਦਸ ਪੜ੍ਹਿਆ।
ਚੱਲ ਚੰਗਾ ਜੀ, ਜਦੋਂ ਤੂੰ ਹੀ ਬੋਲ ਜੇ ਮਾਰਦਾ ਰਹਿਣਾਗਾ, ਰਿਸ਼ਤੇ ਤੋਂ ਬਿਨਾਂ ਤੈਨੂੰ ਕੋਈ ਗੱਲ ਨਹੀਂ ਔੜਦੀ।
ਤੇਰਾ ਰਿਸ਼ਤਾ ਕਰਾਵਾਂ ਸਾਲੀਏ ਨੀ ਮੁੰਡਾ ਲੈਣ ਮੈਣ ਲੱਗਿਆ।
ਸੱਚੀ ਲੱਗਿਆ ਕਿ ਗਾਣੇ 'ਚ ਹੀ ਫੋਕੀਆਂ ਮਾਰੀ ਜਾਂਦਾ।
ਨਾ ਨਾ ਲੱਗਿਆ, ਇੱਕ ਹੋਰ ਲੱਗਿਆ, ਤੇਰਾ ਰਿਸ਼ਤਾ ਕਰਾਵਾਂ ਸਾਲੀਏ ਨੀ ਮੁੰਡਾ ਬਸ ਕਨੈਕਟਰ ਲੱਗਿਆ।
ਜੀਜਾ ਤੂੰ ਤਾਂ ਕਾਮਲਾ ਹੋ ਗਿਆ। ਚੱਲ ਠੰਡਾ ਲਿਆਇਆ?
ਉਹ ਲਿਆਉਣਾ ਮੈਂ।
ਹਜੇ ਤੱਕ ਨਹੀਂ ਲਿਆਇਆ, ਦੇਖ ਲੈ।
ਉਹ ਪਹਿਲਾਂ ਮੈਂ ਕਿਹਾ ਮੈਂ ਆਪਦੀ ਸਾਲੀ ਨੂੰ ਤਾਂ ਦੇਖਿਆ ਵਾਂ, ਕੈ ਜੀ ਬਣੀ ਪਈ ਆ, ਛੇ ਮਹੀਨਿਆਂ ਬਾਅਦ ਦੇਖਿਆ।
ਲੈ ਦੇਖ ਲੈ ਸਾਲੀ ਨੂੰ, ਜਾਂ ਠੰਡਾ ਲਿਆ ਕੇ ਦੇ।
ਹਾਂ,
ਗਰਮੀ ਦੇਖ ਲੈ ਕਿੰਨੀ ਉਰੇ, ਇੱਕ ਤਾਂ ਤੁਹਾਡੇ ਪਿੰਡ 'ਚ ਧੂੜ ਮਿੱਟੀ ਵਾਲੀ ਹੈਗੀ।
ਤੇਰੇ ਗੋਰੇ ਰੰਗ ਤੇ ਪੈਂਦੀ ਆ ਨਾ, ਮੈਨੂੰ ਪਤਾ। ਲੈ ਮੇਰੇ ਪਰਨੇ ਨਾ ਪੂੰਝ ਲਾ।
ਹੋਰ ਓ ਜੀਜਾ ਕੀ ਐ, ਉਹੀ ਮੁਸਕਿਆ ਜਾ ਤੇਰਾ ਪਰਨਾ।
ਮੁਸ਼ਕਿਆ ਕੋਈ ਨਹੀਂ, ਅੱਜ ਹੀ ਧੋਤਾ ਤੇਰੀ ਭੈਣ ਨੇ।
ਨਾ ਮੈਨੂੰ ਨੀ ਲੋੜ, ਬਸ ਮੈਂ ਤਾਂ ਲਈ ਆਪਦਾ ਤੌਲੀਆ।
ਚੱਲ ਕੋਈ ਨਾ, ਇਹ ਕਿਹੜੀਆਂ ਗੱਲਾਂ ਕਰਦੀਆਂ, ਪਾਣੀ ਤਾਂ ਪੁਲਾਂ ਥੱਲੇ ਦੀ ਲੰਘੂ। ਆਉਣਾ ਮੈਂ।
ਜਿਹੇ ਜੀ ਪਹਿਲਾਂ ਪੂਰੀ ਪਾਇਆ ਆ ਹੁਣ ਪਾਇਆ ਮਹਿੰਗਾ। ਕੀ ਹੈ ਜੀਜਾ ਵੀ ਬੌਲਾ ਹੀ ਆ। ਚੱਲ।
ਭਾਬੀ, ਉਹ ਮੇਰੀਆਂ ਹੱਥਾਂ ਦੀਆਂ ਰੋਟੀਆਂ ਪਕਾ ਦੇ ਚੰਗਾ, ਤੇ ਬੇਬੇ ਵੀ ਗਈ ਹੋਈ ਹੈਗੀ।
ਕਿਉਂ ਦਾਰਾ, ਮੇਰੀ ਦਰਾਣੀ ਕਿੱਧਰ ਭਾਗੀ?
ਦਰਾਣੀ ਤੇਰੀ ਬਾਗੀ ਲੜ ਕੇ ਮੇਰੇ ਨਾਲ।
ਲੜ ਕੇ ਭਾਗੀ?
ਹੋਰ ਹੁਣ ਹੁਣ ਤੁਸੀਂ ਵੀ ਦੋਹੇ ਜਾਣੇ ਹੋ, ਮਾੜੇ ਮੋਟੇ ਲੜਦੇ ਹੀ ਹੋ, ਜੇ ਦੋ ਭਾਂਡੇ ਹੁੰਦੇ ਖੜਕਦੇ ਹੁੰਦੇ ਆਪਸ ਵਿੱਚ। ਉਹ ਇੱਕ ਦਿਨ ਮੈਂ ਮਾੜੀ ਜਿਹੀ ਤਾੜਤੀ ਉਹ, ਤੇ ਉਦੀ ਅਨਪੜ੍ਹ ਜੀ ਚੱਕ ਕੇ ਬੈਗ ਬਾਗੀ।
ਲੈ ਚੱਲ ਕੋਈ ਨਾ, ਅਨਪੜ੍ਹ ਤਾਂ ਕਾਹਨੂੰ ਕਹਿਣਾ ਹੈ, ਪਰ ਆਏਂ ਆ ਵੀ ਲੜਨ ਜਿੱਥੇ ਲੜਦੇ ਆ ਨਾ ਉੱਥੇ ਆਪਾਂ ਨੂੰ ਗੁੱਸਾ ਨਹੀਂ ਕਰਨਾ ਚਾਹੀਦਾ। ਹੁਣ ਜਿੱਥੇ ਭਾਂਡੇ ਉੱਥੇ ਤਾਂ ਖੜਕਣਗੇ ਚਾਰ, ਪਰ ਆਹ ਗਲਤ ਕੀਤੀ ਗੱਲ ਉਹਨੇ, ਜਾਣਾ ਨਹੀਂ ਸੀਗਾ।
ਭਾਬੀ ਉਹਨੂੰ ਮੱਤ ਹੀ ਨਹੀਂ ਸੀ। ਮੈਂ ਤਾਂ ਉਹਨੂੰ ਹੁਣ ਲੈ ਕੇ ਨਹੀਂ ਆਉਣਾ, ਮੈਂ ਪਤਾ ਕੰਮ ਹੀ ਨਿਬੇੜ ਦੇਣਾ ਪੱਕਾ।
ਚੱਲ ਐਂ ਤਾਂ ਨਾ ਕਹਿ ਦੇ, ਉਹਰਾ ਲੈ ਕੇ ਕਿਉਂ ਨਹੀਂ ਆਉਣਾ, ਸੁੱਖ ਨਾਲ ਤੇਰੇ ਘਰ ਵਾਲੀ ਹੈਗੀ, ਫੇਰ ਕੀ ਹੋ ਗਿਆ? ਲੈ ਕੋਈ ਨਾ, ਦੋ ਦਿਨ ਦਾ ਰੋਸਾ ਹੋਊਗਾ, ਆ ਜੂਗੀ ਆਪੇ।
ਉਹ ਨਾ ਮੈਂ ਨਹੀਂ ਲਿਆਉਂਦਾ ਅਨਪੜ੍ਹ ਜੀ ਨੂੰ, ਮੈਂ ਤਾਂ ਨਾ ਹੁਣ ਕਿਸੇ ਪੜ੍ਹੀ ਲਿਖੀ ਨਾਲ ਵਿਆਹ ਕਰਾਉਂਗਾ।
ਹੁਣ ਲੈ ਦੱਸ, ਆ ਕੇ ਹੋਰ ਵਿਆਹ ਕਰਾਉਂਗਾ, ਚੰਗੀ ਗੱਲ ਹੈ ਤੇਰੇ ਵਾਸਤੇ?
ਲੈ ਫਿਰ ਮੈਂ ਹੋਰ ਕੀ ਕਰਾਂ ਹੁਣ?
ਨਹੀਂ ਨਹੀਂ, ਮੈਨੂੰ ਐਂ ਦੱਸ, ਇਹ ਅਨਪੜ੍ਹ ਕਹਿਣਾ ਘਰੋਂ ਸਿੱਟ ਕੇ ਆਉਂਦੀ ਐ? ਕਿੰਨਾ ਤੇਰਾ ਘਰ ਬੰਨਤਾ ਉਹਨੇ ਹੈ, ਸੁੱਖ ਨਾਲ ਕਿੰਨੀ ਸੋਹਣੇ ਕੰਮਕਾਰ ਜਾਣਦੀ ਐ ਸਾਰੇ ਉਹ। ਆਹ ਕਿਹੋ ਜਿਹੀਆਂ ਗੱਲਾਂ ਕਰਦਾ ਦਿਉਰਾ, ਮੈਨੂੰ ਤਾਂ ਭੋਰਾ ਗੱਲ ਨਹੀਂ ਪਸੰਦ ਆਈ ਤੇਰੀ।
ਨਾ ਮੈਂ ਨਹੀਂ ਲੈ ਕੇ ਆਉਂਦਾ, ਮੈਂ ਤਾਂ ਹੁਣ ਹੋਰ ਵਿਆਹ ਕਰਾਉਂ ਵਧੀਆ ਚੰਗੀ ਪੜ੍ਹੀ ਲਿਖੀ ਨਾਲ।
ਆਹੋ ਲੈ ਐ ਨਹੀਂ ਕਰਦੇ ਹੁੰਦੇ, ਉਹ ਵੀ ਕਿਸੇ ਦੀ ਧੀ ਐ, ਦੇਖੀ ਐ ਥੋੜੀ ਕਿਸੇ ਨਾਲ ਕ- ਕਰੀਦਾ ਹੁੰਦਾ ਜਿਹੜੀ ਗੱਲ ਤੂੰ ਕਰਦਾ। ਲੈ
ਉਹ ਫਿਰ ਮਾੜੀ ਮਾੜੀ ਗੱਲ ਤੇ ਭਾਬੀ ਮੇਰੇ ਨਾਲ ਲੜੀ ਜਾਂਦੀ ਰਹਿੰਦੀ ਆ। ਮੈਂ ਜੇ ਕੋਈ ਕੰਮ ਦੀ ਗੱਲ ਕਹਿਣਾ ਵੀ ਆਪਾਂ ਕੰਮ ਐਂ ਕਰਨਾ, ਮੰਨਦੀ ਨਹੀਂ, ਸੁਣਦੀ ਨਹੀਂ, ਆਪਦੀ ਕਰਦੀ ਆ।
ਚੱਲ ਕੋਈ ਨਾ, ਚੱਲ ਕੋਈ ਨਾ ਦਿਉਰਾ, ਜਦੋਂ ਆ ਗਈ ਨਾ ਉਹ, ਦੋ ਚਾਰ ਦਿਨਾਂ ਦਾ ਹੋਊਗਾ ਗੁੱਸਾ, ਉਦੋਂ ਮੈਂ ਆਪੇ ਸਮਝਾ ਦੂੰਗੀ। ਮੇਰੀ ਗੱਲ ਉਹ ਮੋੜਦੀ ਨਹੀਂ ਹੈਗੀ, ਮੰਨ ਲੈਂਦੀ ਹੁੰਦੀ ਹੈ। ਕੋਈ ਨਾ।
ਚੱਲ ਭਾਬੀ ਤੂੰ ਨਾ ਮੇਰੀਆਂ ਹੱਥ ਨੇ ਰੋਟੀਆਂ ਨਾਲੇ ਤੜਕੇ ਦੀਆਂ ਲਾ ਦੀ, ਬੇਬੇ ਮਤਲਬ ਕੱਲ ਨੂੰ ਆ ਜਾਊਗੀ ਸ਼ਾਮ ਤੱਕ।
ਨਾ ਨਾ, ਬੇਬੇ ਤਾਂ ਚਾਰ ਦਿਨ ਰਹਿ ਕੇ ਆਊਗੀ, ਮੈਨੂੰ ਦੱਸ ਕੇ ਗਈ ਐ। ਨਾਲੇ ਰੋਟੀਆਂ ਦੀ ਕੀ ਗੱਲ ਕਰਦਾ ਦਿਉਰਾ, ਆ ਤੇਰੀ ਵੀ ਸਾਲੀ ਲੱਗੀ ਨਿੰਮੂ ਆਈ ਹੋਈ ਐ, ਮੇਰੀ ਭੈਣ ਛੋਟੀ।
ਅੱਛਾ ਚੱਲ ਫਿਰ ਤਾਂ ਮੈਂ ਤੁਹਾਡੇ ਹੱਥਾਂ ਦੀਆਂ ਪੱਕੀਆਂ ਖਾਊਂ ਹੁਣ ਚਾਰ ਦਿਨ।
ਹੋਰ ਅੱਛਾ ਕੋਈ ਨਾ, ਮੈਂ ਨਿੰਮੋ ਨੂੰ ਕਹਿ ਦੂੰਗੀ, ਬਣਾ ਦੂਗੀ ਰੋਟੀ ਤਾਂ। ਮੈਂ ਉਹਨੂੰ ਕਹਿ ਦੇਣੀ ਆ, ਮੈਂ ਇੱਧਰ ਅਹ, ਪਸ਼ੂਆਂ ਕੰਨੀ ਫਿਰਦੀ ਸੀ, ਮੈਂ ਉਹ ਕਰਦਾ ਪਸ਼ੂਆਂ ਦਾ।
ਠੀਕ ਹੈ, ਠੀਕ ਹੈ ਭਾਬੀ,
ਹਾਂ ਕੋਈ ਨਾ, ਜੇ ਮਿਲ ਕੇ ਆਉਣਾ ਮਿਲਿਆ ਆਪਦੀ ਸਾਲੀ ਨੂੰ।
ਚੱਲ ਮੈਂ ਜਾ ਕੇ ਆਉਣਾ।
ਚੰਗਾ।
ਦੇਖੀ ਭੈਣ ਨੇ ਕਿਵੇਂ ਗਾਹ ਪਾ ਰੱਖਿਆ, ਤੋੜੇ ਤੂੜੇ ਜੇ ਰੱਖ ਰੱਖੇ ਨੇ। ਅੱਜ ਕੱਲ ਕੌਣ ਰੱਖਦਾ ਐਵੇਂ ਆ ਬਾਲਟੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਕੀ ਹਾਲ ਚਾਲ ਨੇ?
ਠੀਕ ਆ ਜੀ, ਵਧੀਆ, ਤੁਸੀਂ ਦੱਸੋ?
ਠੀਕ ਠਾਕ ਜੀ।
ਕੰਮ ਆਏ ਸੀਗੇ ਕੋਈ?
ਬਸ ਉਹ ਭਾਬੀ ਨੂੰ ਰੋਟੀਆਂ ਦਾ ਕਹਿਣ ਆਇਆ ਸੀਗਾ ਸ਼ਾਮ ਨੂੰ, ਮੈਂ ਕਿਹਾ ਮੇਰੀਆਂ ਰੋਟੀਆਂ ਬਣਾ ਦਿਓ।
ਅੱਛਾ।
ਤੇ ਉਹ ਭਾਬੀ ਕਹਿੰਦੀ ਵੀ ਮੇਰੀ ਭੈਣ ਵੀ ਆਈ ਹੋਈ ਆ। ਮੈਂ ਕਿਹਾ ਚੱਲ ਤੁਹਾਡੇ ਹੱਥਾਂ ਦੀਆਂ ਪੱਕੀਆਂ ਹੀ ਖਾ ਲਾਂਗੇ।
ਕਿਉਂ, ਉਹ ਭੈਣ ਕਿੱਥੇ ਗਈ?
ਭੈਣ ਤਾਂ ਉਹ ਆਉਂਦੀ ਤੁਹਾਡੀ ਇੱਧਰ।
ਮੈਂ ਆਪਦੀ ਭੈਣ ਦੀ ਗੱਲ ਨਹੀਂ ਕਰਦੀ, ਮੈਂ ਤੁਹਾਡੇ ਘਰ ਵਾਲੀ ਦੀ ਗੱਲ ਕਰਦੀ ਹਾਂ।
ਉਹ ਉਹਨੂੰ ਤਾਂ ਮੈਂ ਕਰਤਾ ਕੰਮ ਉਹਦਾ, ਨਿਬੇੜਤਾ ਕੰਮ।
ਕਿਉਂ, ਕੀ ਗੱਲ ਹੋ ਗਈ?
ਉਹ ਮਾੜੀ ਮਾੜੀ ਗੱਲ ਤੇ ਮੇਰੇ ਨਾਲ ਕਲੇਸ਼ ਰੱਖਦੀ ਆ। ਜੇ ਮੈਂ ਕੋਈ ਘਰ ਦਾ ਕੰਮ ਕਹਿਣਾ ਉਹਨੂੰ ਤਾਂ ਚਾਰੇ ਚੱਕ ਕੇ ਆ ਜਾਂਦੀ ਆ ਮੈਨੂੰ, ਅਨਪੜ੍ਹ ਕਿਸੇ ਥਾਂ ਦੀ। ਭਜਾਤੀ ਮੈਂ ਆਪਦੇ ਪਿੰਡ ਉਹ।
ਆਈਂ ਤਾਂ ਮੇਰਾ ਵਿਆਹ ਕਰਾਉਣ ਨੂੰ ਜੀ ਨਹੀਂ ਕਰਦਾ, ਵਿਆਹ ਤੋਂ ਬਾਅਦ ਤਾਂ ਇਹੀ ਸਿਆਪੇ ਜਿਹੇ ਹੁੰਦੇ ਨੇ।
ਉਹ ਕਾਹਨੂੰ ਮੈਂ ਪੰਗਾ ਲੈ ਲਿਆ ਅਨਪੜ੍ਹ ਨਾਲ ਵਿਆਹ ਕਰਾ ਕੇ। ਹੁਣ ਮੈਂ ਵੀ ਸੋਚਦਾ ਉਹਨੂੰ ਤਲਾਕ ਤਲੂਕ ਦੇ ਕੇ ਮੈਂ ਵੀ ਕਿਸੇ ਪੜ੍ਹੀ ਲਿਖੀ ਜਿਹੀ ਨਾਲ ਵਿਆਹ ਕਰਾ ਲਾਂ।
ਚਲੋ ਤਲਾਕ ਤਾਂ ਤੁਸੀਂ ਕਾਹਤੋਂ ਲੈਣਾ ਹਨਾ, ਐਵੇਂ ਘਰ ਖਰਾਬ ਹੋ ਜਾਊਗਾ।
ਹਾਂ ਚੱਲ ਕੋਈ ਨਾ, ਤੁਸੀਂ ਮੇਰੀ ਰੋਟੀਆਂ ਬਣਾ ਦਿਓ ਚੰਗਾ।
ਨਾ ਕੋਈ ਨਹੀਂ, ਬਣਾ ਦਾਂਗੇ। ਘਰ ਘਰ ਦਾ ਇਹੀ ਕੰਜਰ ਕਲੇਸ਼ ਹੋ ਰਿਹਾ, ਮੈਂ ਤਾਂ ਨਹੀਂ ਕਰਾਉਂਦੀ ਵਿਆਹ।